ਸਭ ਤੋਂ ਪਹਿਲਾਂ ਤਾਂ ਸਾਰੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਇੱਥੇ ਆਉਣ ਤੇ। ਔਰ ਅਸੀਂ ਕੱਲ ਦਾ ਜੋ ਵਾਦ ਵਿਵਾਦ ਚੱਲ ਰਿਹਾ ਉਸ ਦੇ ਮਤਲਬ ਰਿਗਾਰਡਿੰਗ ਆਪਣੀ ਪਾਰਟੀ ਵੱਲੋਂ ਪੱਖ ਰੱਖਣਾ ਚਾਹੁੰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਿਨੀ ਸਾਡੇ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਸ਼ਵੇਤਾ ਜਿੰਦਲ ਜੀ ਨੇ ਇੱਕ ਸ਼ਾਪਕੀਪਰ ਤੇ ਆਪਣੇ ਅਹੁਦੇ ਦੀ ਧੌਂਸ ਦਿਖਾਉਂਦੇ ਹੋਏ ਪਰਚਾ ਦਰਜ ਕਰਾਉਣ ਲਈ, ਆਪਣੀ ਈਗੋ ਨੂੰ ਸੈਟੀਸਫੈਕਸ਼ਨ ਕਰਨ ਦੇ ਲਈ ਪਰਚਾ ਦਰਜ ਕਰਵਾ ਕੇ ਇੱਕ ਗਰੀਬ ਮਾਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਉਸੇ ਦੇ ਰਿਗਾਰਡਿੰਗ ਜਿਵੇਂ ਹੁਣ ਸੁਣ ਹੀ ਰਹੇ ਹਾਂ, ਮੈਡਮ ਬਿਆਨਬਾਜ਼ੀ ਕਰ ਰਹੇ ਨੇ ਵੀ ਦੇਖੋ ਜੀ, ਮੈਂ ਔਰਤਾਂ ਦਾ ਪੱਖ ਸੁਣਦੀ ਰਹੀ ਹਾਂ ਔਰ ਮੇਰੇ ਨਾਲ ਖੁਦ ਦੇ ਨਾਲ ਮਤਲਬ ਇਹ ਹਰਾਸਮੈਂਟ ਹੋਈ ਹੈ। ਜੇਕਰ ਮੈਡਮ ਪੀੜਤ ਔਰਤਾਂ ਦੇ ਪੱਖ ਸੁਣਦੇ ਰਹੇ ਨੇ, ਉਹ ਖੁਦ ਪੀੜਤ ਸੀਗੇ, ਤਾਂ ਫਿਰ ਉਹਨਾਂ ਨੇ ਜਿਹੜਾ ਇਹ ਪੱਖ ਹੈ, ਮੈਂ ਜ਼ੋਨ ਇੰਚਾਰਜ ਹਾਂ ਮਹਿਲਾ ਵਿੰਗ ਦੀ, ਅਸੀਂ ਹਰ ਗੱਲ ਸੁਣਦੇ ਹਾਂ ਆਪਣੀਆਂ ਭੈਣਾਂ ਦੀ, ਉਹਨਾਂ ਨੇ ਆਪਣੀ ਗੱਲ ਜਿਹੜੀ ਆ ਉਹ ਮੇਰੇ ਕੋਲ ਆ ਕੇ ਰੱਖਣੀ ਸੀ, ਪਾਰਟੀ ਦੇ ਕੋਲੇ ਰੱਖਣੀ ਸੀ। ਸੋ ਇਹ ਜਿਹੜੀਆਂ ਅੱਗੇ ਮਤਲਬ ਚੀਜ਼ਾਂ ਜਿਹੜੀਆਂ ਨੇ ਉਹ ਮੈਡਮ ਹੁਣ ਕਹਿ ਰਹੇ ਨੇ, ਜਦੋਂ ਪਾਰਟੀ ਨੇ ਸਸਪੈਂਸ਼ਨ ਆਰਡਰ ਉਹਨਾਂ ਦੇ ਹੱਥ ਦੇ ਵਿੱਚ ਦੇਤਾ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਜਿਹੜੀ ਸੁਣਵਾਈ ਕਰਨ ਦੇ ਲਈ ਬਣੀ ਹੈ, ਆਮ ਲੋਕਾਂ ਦੇ ਨਾਲ ਧੱਕਾ ਕਰਨ ਦੇ ਲਈ ਜਾਂ ਆਮ ਲੋਕਾਂ ਦੇ ਉੱਤੇ ਪਰਚੇ ਦਰਜ ਕਰਨ ਦੇ ਲਈ ਨਹੀਂ ਬਣੀ। ਸੋ ਜਦੋਂ ਮੈਡਮ ਨੂੰ ਇੱਕ ਗਰੀਬ ਦੇ ਉੱਤੇ ਅਤਿਆਚਾਰ ਕਰਦੇ ਹੋਏ ਦੇਖਦੇ ਹੋਏ ਪਾਰਟੀ ਨੇ ਸਸਪੈਂਸ਼ਨ ਆਰਡਰ ਦਿੱਤਾ ਹੈ, ਤਾਂ ਹੁਣ ਮੈਡਮ ਜਿਹੜੇ ਨੇ ਉਹ ਵਾਦ ਵਿਵਾਦ ਜਿਹੜਾ ਕ੍ਰੀਏਟ ਕਰ ਰਹੇ ਨੇ ਤੇ ਇੱਕ ਸਾਫ਼ ਛਵੀ ਦੇ ਲੀਡਰ ਦੇ ਉੱਤੇ ਇਲਜ਼ਾਮ ਸਾਜੀ ਜਿਹੜੀ ਉਹ ਲਗਾਤਾਰ ਕਰ ਰਹੇ ਨੇ ਕੱਲ ਤੋਂ। ਸੋ ਉਸੇ ਦੇ ਰਿਗਾਰਡਿੰਗ ਅਸੀਂ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਮੈਂ ਇੱਕ ਗੱਲ ਤੁਹਾਨੂੰ ਜਿਹੜਾ ਕਹਿਣਾ ਚਾਹੁੰਦੀ ਹਾਂ ਵੀਰੇ ਵੀ ਜਿਵੇਂ ਮੈਡਮ ਕਹਿੰਦੇ ਨੇ ਵੀ ਮੇਰੇ ਨਾਲ ਅਤਿਆਚਾਰ ਹੋ ਗਿਆ, ਤੇ ਜੇ ਮੈਡਮ ਇੱਕ ਗਰੀਬ ਮੋਬਾਈਲ ਸ਼ਾਪਕੀਪਰ ਦੇ ਖਿਲਾਫ ਧਰਨਾ ਦੇ ਸਕਦੇ ਨੇ ਮੋਬਾਈਲ ਨਾ ਠੀਕ ਕਰਨ ਦੇ ਉਸ ਦੇ ਕਾਰਨ, ਫਿਰ ਮੈਡਮ ਦੇ ਨਾਲ ਜਦੋਂ ਐਡਾ ਧੱਕਾ ਹੋਇਆ, ਮੈਡਮ ਦੇ ਨਾਲ ਕਹਿ ਰਹੇ ਨੇ ਸੈਕਸ਼ੂਅਲ ਜਿਹੜਾ ਹੈਗੀ ਹਰਾਸਮੈਂਟ ਹੋਈ ਹੈ, ਤਾਂ ਮੈਡਮ ਉਸ ਟਾਈਮ ਕਿੱਥੇ ਸੀਗੇ? ਉਦੋਂ ਉਹਨਾਂ ਨੇ ਧਰਨਾ ਕਿਉਂ ਨਹੀਂ ਲਾਇਆ? ਜਦ ਹੁਣ ਪਾਰਟੀ ਨੇ ਸਸਪੈਂਸ਼ਨ ਆਰਡਰ ਉਹਨਾਂ ਦੇ ਹੱਥ ਦੇ ਵਿੱਚ ਦੇਤਾ ਤਾਂ ਫਿਰ ਮੈਡਮ ਨੂੰ ਯਾਦ ਆਇਆ ਵੀ ਦੇਖੋ ਜੀ, ਮੇਰੇ ਨਾਲ ਤਾਂ ਇਹ ਚੀਜ਼ ਹੈ ਜਿਹੜੀ ਉਹ ਮੇਰਾ ਮੇਰੇ ਨਾਲ ਜਿਹੜਾ ਧੱਕਾ ਹੋ ਗਿਆ। ਸੋ ਮੈਂ ਮੈਂ ਖੁਦ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਦੇ ਨਾਲ ਹੈਗੀ ਹਾਂ ਤੇ ਮੈਂ ਇੰਨੀ ਝੂਠੀ ਔਰਤ ਕਦੇ ਨਹੀਂ ਦੇਖੀ, ਕਿਉਂਕਿ ਮੈਂ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਦੇ ਵਿੱਚ ਹੈਗੀ ਹਾਂ। ਸਾਨੂੰ ਪਾਰਟੀ ਦੇ ਵਿੱਚ ਸਾਡੇ ਜਿਹੜੇ ਲੀਡਰ ਨੇ, ਸਾਡੇ ਛੋਟੇ ਵੱਡੇ ਵੀਰ, ਉਹ ਧੀਆਂ ਭੈਣਾਂ ਵਾਂਗ ਟਰੀਟ ਕਰਦੇ ਨੇ, ਤੇ ਅੱਜ ਇਹ ਝੂਠੀ ਔਰਤ ਜਿਹੜੀ ਹੈਗੀ ਹੈ ਸਾਡੇ ਇੱਕ ਸਾਫ਼ ਛਵੀ ਦੇ ਲੀਡਰ ਡਾਕਟਰ ਸਾਹਿਬ ਤੇ ਇਲਜ਼ਾਮ ਲਾ ਰਹੀ ਹੈ। ਸੋ ਇਹ ਬੇਬੁਨਿਆਦ ਜਿਹੜੀਆਂ ਗੱਲਾਂ ਨੇ ਉਹ ਬਿਲਕੁਲ ਹੀ ਬੇਬੁਨਿਆਦ ਨੇ। ਜਦੋਂ ਤੱਕ ਤੁਹਾਨੂੰ ਪਾਰਟੀ ਨੇ ਵਧੀਆ ਇੱਕ ਅਹੁਦਾ ਦਿੱਤਾ ਹੋਇਆ ਸੀ ਤੇ ਅਹੁਦੇ ਦੀ ਦੁਰਵਰਤੋਂ ਨਹੀਂ ਕਰਨ ਦਿੱਤੀ, ਤਾਂ ਤੁਹਾਨੂੰ ਯਾਦ ਆ ਗਿਆ। ਮੈਡਮ ਈਗੋ ਸੈਟੀਸਫੈਕਸ਼ਨ ਦੇ ਚੱਕਰ ਦੇ ਵਿੱਚ ਸੀਗੇ, ਮੈਡਮ ਨੂੰ ਸੀਗਾ ਮੇਰੀ ਈਗੋ ਸੈਟੀਸਫੈਕਸ਼ਨ ਹੋਈ ਨਹੀਂ ਤਾਂ ਹੁਣ ਮੈਨੂੰ ਕੀ ਕਰਨਾ ਚਾਹੀਦਾ। ਜਦੋਂ ਉਸ ਮੋਬਾਈਲ ਸ਼ਾਪਕੀਪਰ ਤੋਂ ਇਹਨਾਂ ਨੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ, ਉਹ ਮੋਬਾਈਲ ਸ਼ਾਪਕੀਪਰ ਨੇ ਪੱਚੀ ਹਜ਼ਾਰ ਨਹੀਂ, ਗਰੀਬ ਬੰਦਾ ਕਿੱਥੋਂ ਪੱਚੀ ਹਜ਼ਾਰ ਦੇਊਗਾ ਜਿਹਨੇ ਰੋਜ਼ ਦੀ ਮਜ਼ਦੂਰੀ ਕਰਕੇ ਖਾਣੀ ਹੈ। ਤਾਂ ਹੁਣ ਅੱਜ ਮੈਡਮ ਨੇ ਇੱਕ ਬੈਠੇ ਬਿਠਾਏ ਜਿਹੜੀ ਹੈ ਉਹ ਗੱਲ ਬਣਾਈ ਵੀ ਹੁਣ ਇਹ ਇੱਧਰੋਂ ਤਾਂ ਲੋਟ ਆਇਆ ਨਹੀਂ ਮਾਮਲਾ, ਹੁਣ ਦੇਖਦੇ ਹਾਂ ਜੀ ਕਿਸੇ ਲੀਡਰ ਨੂੰ ਬਦਨਾਮ ਕਰਦੇ ਹਾਂ ਤੇ ਸ਼ਾਇਦ ਉੱਥੋਂ ਲੱਖਾਂ ਰੁਪਇਆ ਮਿਲ ਜੇ। ਸੋ ਇਹ ਜਿਹੜੀਆਂ ਜਿੰਨੀਆਂ ਵੀ ਗੱਲਾਂ ਨੇ ਉਹ ਬਿਲਕੁਲ ਬੇਬੁਨਿਆਦ ਨੇ, ਜਿੰਨੀਆਂ ਵੀ ਇਹ ਇਲਜ਼ਾਮ ਸਾਜ਼ੀਆਂ ਕਰਨੇ ਨੇ ਉਹ ਬਿਲਕੁਲ ਬੇਬੁਨਿਆਦ ਨੇ।
ਕਿਉਂਕਿ ਮੈਂ ਇੱਕੋ ਹੀ ਗੱਲ ਕਹੂੰਗੀ ਵੀ ਜੇ ਔਰਤਾਂ ਦੇ ਹੱਕ ਦੀ ਮੈਡਮ ਗੱਲ ਕਰਦੇ ਨੇ ਤਾਂ ਸ਼ਰੀਫ ਘਰਾਂ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਨੇ, ਉਹ ਆਪਣੇ ਈਗੋ ਨੂੰ ਸੈਟੀਸਫੈਕਸ਼ਨ ਕਰਨ ਵਾਸਤੇ ਕਿਸੇ ਤੇ ਬੇਬੁਨਿਆਦ ਇਲਜ਼ਾਮ ਨਹੀਂ ਲਾਉਂਦੀਆਂ। ਸੋ ਇੰਨੀਆਂ ਕੁ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਰੱਖਣੀਆਂ ਨੇ। ਬਾਕੀ ਸਾਡੇ ਸੀਨੀਅਰ ਆਗੂ ਆਮ ਆਦਮੀ ਪਾਰਟੀ ਤੋਂ।
ਮੈਡਮ, ਬਕਾਇਦਾ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਨੇ ਕੁਝ ਤਸਵੀਰਾਂ ਤੱਕ ਸਾਹਮਣੇ ਲਿਆਈਆਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਜ਼ਾਹਿਰ ਹੋ ਰਿਹਾ, ਉਹ ਕਹਿੰਦੇ ਨੇ ਕਿ ਡਾਕਟਰ ਸਾਹਿਬ ਜਿਹੜਾ ਅਹ, ਉਹਨਾਂ ਨੂੰ ਬੈਡ ਟੱਚ ਦੇ ਤੌਰ ਤੇ ਟੱਚ ਕਰਕੇ ਕੀ ਕਹਿਣਾ।
Thank you ਵੀਰੇ, ਮੈਂ ਪਾਰਟੀ ਵੱਲੋਂ ਆਪਣਾ ਪੱਖ ਇੰਨਾ ਹੀ ਰੱਖਣਾ ਚਾਹੁੰਦੀ ਸੀ। ਹੁਣ ਸਾਡੇ ਸੀਨੀਅਰ ਲੀਡਰ।